ਮੇਰੇ ਨਾਲ ਇਸ ਵੇਲੇ ਸਤਪਾਲ ਸਿੰਘ ਜੌਹਲ ਜੀ ਨੇ, ਉਹ ਸਕੂਲ ਡਿਸਟ੍ਰਿਕਟ ਬੋਰਡ ਦੇ ਵਿੱਚ ਨੇ, ਵਾਈਸ ਚੇਅਰਮੈਨ ਵੀ ਨੇ ਔਰ ਪੋਲੀਟੀਕਲ ਐਨਾਲਿਸਟ ਬਹੁਤ ਤਕੜੇ ਨੇ। ਉਹ ਵੱਖ-ਵੱਖ ਪਾਰਟੀਆਂ ਨੂੰ ਉਹ ਇਨ ਆਊਟ ਜਾਣਦੇ ਨੇ ਔਰ ਜਰਨਲਿਸਟ ਨੇ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੀਨੀਅਰ ਹੈ ਸਾਡੇ ਤੋਂ ਕਾਫੀ, ਬੜੇ ਲੰਬੇ ਸਮੇਂ ਤੋਂ ਉਹ ਕਮਿਊਨਿਟੀ ਦੇ ਵਿੱਚ ਵਿਚਰਦੇ ਨੇ। ਸੋ ਉਹਨਾਂ ਦੀ ਕੁਝ ਸਲਾਹ, ਉਹਨਾਂ ਤੋਂ ਕੁਝ ਮਸ਼ਵਰਾ ਲੈਂਦੇ ਹਾਂ ਕਿ ਇਹ ਜਿਹੜੀਆਂ ਵੱਡੀਆਂ ਮਾੜੀਆਂ ਘਟਨਾਵਾਂ ਨੇ ਕਿਉਂ ਵਾਪਰਦੀਆਂ ਤੇ ਇਹਨਾਂ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ। ਸਤਪਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਜੀ, thank you ਜੀ ਰਾਏ ਸਾਹਿਬ, ਬਹੁਤ ਬਹੁਤ ਧੰਨਵਾਦ ਤੇ ਸਾਰੇ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜੀ ਆਇਆਂ ਨੂੰ ਜੀ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਾਲ ਐਕਸੈਪਟ ਕੀਤੀ ਹੈ ਔਰ ਸਾਨੂੰ ਕਾਲ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ। ਕੱਲ੍ਹ ਜਿਹੜੀ ਬਹੁਤ ਵੱਡੀ ਘਟਨਾ ਵਾਪਰੀ ਹੈ, ਹਰਜੀਤ ਸਿੰਘ ਢੱਡਾ, ਉਹਨਾਂ ਨੂੰ ਗੋਲੀਆਂ ਮਾਰ ਗਏ ਦਿਨ ਦਿਹਾੜੇ ਸਿਖਰ ਦੁਪਹਿਰ ਦੇ ਵਿੱਚ, ਔਰ ਹਲੇ ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟੀ ਹੈ, ਸਾਡੇ ਮੰਤਰੀ ਬਣੇ ਨੇ, ਹਰ ਥਾਂ ਤੇ ਸਾਡੀ ਕਮਿਊਨਿਟੀ ਇਨਵੋਲਵ ਆ, ਭਾਵੇਂ ਉਹ ਸਿਟੀ ਹੋਵੇ ਚਾਹੇ ਉਹ ਸਕੂਲ ਬੋਰਡ ਹੈ, ਜਿਵੇਂ ਤੁਸੀਂ ਹੋ, ਪ੍ਰੋਵਿੰਸ ਦੇ ਵਿੱਚ ਹੈ, ਫੈਡਰਲ ਦੇ ਵਿੱਚ ਹੈ। ਪਰ ਇਹ ਜਿਹੜੀਆਂ ਐਕਸਟੋਰਸ਼ਨ ਦੀਆਂ ਘਟਨਾ ਨੇ, ਧਮਕੀਆਂ ਆਉਣੀਆਂ, ਦੇਖੋ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਰੀਆਂ ਸੰਬੰਧਿਤ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਨੂੰ ਅਗਾਹ ਵੀ ਕੀਤਾ ਹੋਇਆ ਸੀ ਕਿ ਵੀ ਯਾਰ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ, ਫਿਰ ਵੀ ਨਹੀਂ ਬਚਾ ਸਕੇ। ਇਹ ਕਿੱਧਰ ਨੂੰ ਜਾ ਰਿਹਾ ਸਾਡਾ ਸਾਰਾ ਤਾਣਾ ਬਾਣਾ?
ਹਾਂ ਬਿਲਕੁਲ ਜੀ ਰਾਏ ਸਾਹਿਬ, ਵੈਸੇ ਫਿਰ ਵੀ ਨਹੀਂ ਬਚਾ ਸਕੇ, ਤੁਸੀਂ ਕਮਾਲ ਦੀ ਗੱਲ ਕੀਤੀ ਹੈ, ਕਿਉਂਕਿ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਜਦੋਂ ਕਤਲ ਹੋਇਆ ਤੇ ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਇਤਲਾਹਾਂ ਦਿੱਤੀਆਂ ਜਾਂਦੀਆਂ ਰਹੀਆਂ ਵੀ ਤੁਹਾਡੀ ਜਾਨ ਨੂੰ ਖਤਰਾ। ਇੱਦਾਂ ਹੋਰ ਕਾਫੀ ਸਾਰੇ ਨਾਂ ਜਿਹੜੇ ਆ ਉਹ ਚਰਚਾ ਦੇ ਵਿੱਚ ਆਉਂਦੇ ਰਹੇ, ਪਰ ਆਪਾਂ ਦੇਖਦੇ ਹਾਂ ਵੀ ਜਾਣੀ ਕਿ ਇਹ ਵਾਰਨਿੰਗ ਦੇਣ ਤੱਕ ਤੇ ਉਸ ਤੋਂ ਬਾਅਦ ਸਿਸਟਮ ਸੌਂ ਜਾਂਦਾ ਤੇ ਬੰਦਾ ਬਚਾਉਣ ਦੇ ਵਿੱਚ ਜਿਹੜਾ ਸਿਸਟਮ ਅਸਫਲ ਹੋ ਜਾਂਦਾ ਉਦੋਂ, ਜਦੋਂ ਕਿ ਇਹਨਾਂ ਨੂੰ ਪਤਾ ਵੀ ਹੈ ਵੀ ਇਸ ਵਿਅਕਤੀ ਦੇ ਵੱਲੋਂ ਹਾਲ ਦੁਹਾਈ ਪਾਈ ਜਾ ਰਹੀ ਆ ਜਾਂ ਵੀ ਇਹਦੀ ਜਾਨ ਨੂੰ ਜਿਹੜਾ ਉਹ ਖਤਰਾ, ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੋ ਸਕਦੀ ਆ।
ਹੂੰ
ਸੋ ਇਹਨਾਂ ਮੁਹਾਜ਼ਾਂ ਤੇ ਲੱਗਦਾ ਇਹ ਆ ਵੀ ਜਿਹੜੀ ਇਹ ਫੋਰਨ ਇੰਟਰਫੇਰੈਂਸ ਹੋਈ ਹੈ, ਜਿਹੜੇ ਫਿਰ ਆਹ ਪਿਛਲੇ ਸਾਲਾਂ ਦੇ ਦੌਰਾਨ ਇੱਥੇ ਗੈਂਗ ਜਿਹੜੇ ਉਹ ਖੁੰਬਾਂ ਵਾਂਗੂ ਉੱਗ ਗਏ, ਉਹ ਗੈਂਗਾਂ ਦੇ ਵਿੱਚ ਜਿਹੜੇ ਜੀ ਵੀ ਉਹ ਜਿੰਨੇ ਵੀ ਉਹ ਇੰਡੀਵਿਜੂਅਲ ਆਮ ਤੌਰ ਤੇ ਸਾਹਮਣੇ ਆਉਂਦੇ ਆ ਵੀ ਉਹ ਵਿਦੇਸ਼ਾਂ ਤੋਂ ਆਏ ਹੋਏ ਆ।
ਹੂੰ
ਹੁਣ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਨੂੰ ਕਤਲ ਕਰਨ ਦੇ ਦੋਸ਼ 'ਚ ਪੁਲਿਸ ਨੇ ਜਿੰਨੇ ਦੋਸ਼ੀ ਜਿਹੜੇ ਫੜੇ ਆ ਸ਼ੱਕੀ ਵੀ ਉਹ ਕੌਣ ਆ, ਉਹ ਸਾਰੇ ਪੰਜਾਬੀ ਆ ਜੀ, ਹਨਾ।
ਹੂੰ
ਤਾਂ ਮੈਂ ਸਮਝਦਾ ਵੀ ਇਹ ਜਿਹੜੀ ਸਾਡੀ ਖਾਸ ਤੌਰ ਤੇ ਇੱਥੇ ਸਰਕਾਰ ਦੀ ਇਹ ਇਮੀਗ੍ਰੇਸ਼ਨ ਬੇਲਗਾਮ ਪਾਲਿਸੀ ਰਹੀ ਆ ਨਾ, ਉਹਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜਾ ਜੀ ਵੀ ਇਹ ਕ੍ਰਾਈਮ ਆ ਇਸ ਦੇਸ਼ ਦੇ ਵਿੱਚ, ਇਹ ਫੋਰਨ ਇੰਟਰਫੇਰੈਂਸ ਵਾਲਾ ਤੇ ਇਹ ਗੈਂਗਸ ਵਾਲਾ, ਕਿਉਂਕਿ US ਦੇ ਵਿੱਚ ਜਿਹੜੀ ਉਹ ਸਿਚੁਏਸ਼ਨ ਥੋੜ੍ਹੀ ਡਿਫਰੈਂਟ ਜਾਪਦੀ ਆ ਵੀ ਉੱਥੇ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਵੇ ਤੇ ਉਹ ਬੰਦਾ ਬਚਾ ਲੈਂਦੇ ਆ, ਆਪਣੇ ਕੋਲ ਉਦਾਹਰਣਾਂ ਹੈਗੀਆਂ ਜੀ।
ਹੂੰ ਹੂੰ
ਸੋ ਵੀ ਉਹ ਜਸਟ ਵਾਰਨਿੰਗ ਦੇਣ ਤੱਕ ਸੀਮਿਤ ਨਹੀਂ ਹੈਗੇ ਵੀ ਉਹ ਬੰਦੇ ਨੂੰ ਬਚਾ ਲੈਂਦੇ ਆ, ਬਾਅਦ ਦੇ ਵਿੱਚ ਉਹ ਸੌਂ ਨਹੀਂ ਜਾਂਦੇ ਵਾਰਨਿੰਗ ਦੇ ਕੇ ਜੀ।
ਹੂੰ
ਸੋ ਜਿੱਥੇ ਹੁਣ ਸਾਡੇ ਇੱਥੇ ਆਪਾਂ ਦੇਖਦੇ ਹਾਂ ਵੀ ਮਿਊਨਿਸਪਲ ਸਰਕਾਰ ਹੈ, ਉਹਨਾਂ ਦਾ ਕੰਮ ਹੈ ਵੀ ਪੁਲਿਸ ਜਿਹੜੀ ਆ ਉਹ ਨਫਰੀ ਪੂਰੀ ਰੱਖਣੀ ਹੈ ਤੇ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਆ ਵੀ ਉਹ ਟੂਲ ਦਿੰਦੇ ਨੇ ਪੁਲਿਸ ਨੂੰ ਵੀ ਤੇ ਜੁਡੀਸ਼ੀਅਲ ਸਿਸਟਮ ਨੂੰ ਵੀ ਜਸਟਿਸ ਜਿਹੜਾ ਜੀ ਵੀ ਉਹ ਡਿਲੀਵਰ ਕਰਨ ਵਾਸਤੇ।
ਹੂੰ ਹੂੰ ਹੂੰ
ਪਰ ਜਿਹੜੀ ਫੈਡਰਲ ਗਵਰਨਮੈਂਟ ਆ ਜਾਣੀ ਉਹ ਫਰੇਮਵਰਕ ਦਿੰਦੇ ਨੇ ਲਾਜ਼ ਦਾ ਤੇ ਰੈਗੂਲੇਸ਼ਨਸ ਦਾ ਵੀ ਜਿਨ੍ਹਾਂ ਦੇ ਬੇਸਿਸ ਤੇ ਜਿਹੜਾ ਜਸਟਿਸ ਆ ਉਹ ਸਰਵ ਹੋਣਾ। ਪਰ ਸਾਨੂੰ ਲੱਗਦਾ ਵੀ ਜਿਹੜਾ ਇਹ ਪੁਲਿਸ ਦੀ ਢਿੱਲ ਮੱਠ ਆ, ਇਹ ਸਿਸਟਮ ਦੀ ਪੂਰੇ ਦੀ ਪੂਰੇ ਦੀ ਢਿੱਲ ਮੱਠ ਆ ਇਸ ਪੱਖੋਂ ਵੀ ਉਹਨਾਂ ਨੂੰ ਪਤਾ ਵੀ ਆ ਵੀ ਬੰਦਾ ਉਹਦੀ ਜਾਨ ਰਿਸਕ ਵਿੱਚ ਆ, ਪਰ ਫਿਰ ਵੀ ਬਚਾ ਨਹੀਂ ਪਾਉਂਦੇ ਜੀ।
ਹੂੰ
ਪਰ ਇਹ ਤਾਂ ਹੁਣ ਸਾਰੀ ਦੁਨੀਆ ਮੈਂ ਵੀ ਗਾਹ ਕੇ ਦੇਖੀ, ਤੁਸੀਂ ਵੀ ਗਏ ਹੋ ਬੜੀ ਦੂਰ ਤੱਕ ਰਾਏ ਸਾਹਿਬ, ਵੀ ਹਰ ਮੋੜ ਤੇ ਹਰ ਘਰ ਵਿੱਚ ਪੁਲਿਸਾਂ ਨਹੀਂ ਕਿਸੇ ਦੇਸ਼ ਵਿੱਚ ਲੱਗੀਆਂ ਹੋਈਆਂ ਵੀ ਉਹ ਜਾਣੀ ਕਿ ਵੀ ਪੁਲਿਸ ਖੜੀ ਆ ਤੇ ਤਾਂ ਸ਼ਾਂਤੀ ਸਥਾਪਿਤ ਹੋਣੀ ਆ। ਵੀ ਹਰ ਬਿਜ਼ਨਸ ਤੇ ਇੰਸਪੈਕਟਰ ਨਹੀਂ ਬੈਠੇ ਵੀ ਇਹਨਾਂ ਨੇ ਜਰਾ ਕੁ ਗਲਤੀ ਕੀਤੀ ਨਹੀਂ ਤੇ ਇਹਨਾਂ ਨੂੰ ਫੜ ਕੇ ਅੰਦਰ ਕਰ ਦੇਣਾ। ਇਹ ਲੋਕਾਂ ਦਾ ਕਿਰਦਾਰ ਬਲਵਾਨ ਕੀਤਾ ਗਿਆ, ਜਿਹੜਾ ਕਿ ਇੱਕ ਬਹੁਤ ਵੱਡਾ ਪ੍ਰੀਵੈਂਟਿਵ ਮੈਜਰ ਆ ਵੀ ਪੁਲਿਸ ਨੂੰ ਬਹੁਤ ਕੁਝ ਕਰਨਾ ਚਾਹੀਦਾ, ਜੱਜਾਂ ਨੂੰ ਬਹੁਤ ਕੁਝ ਕਰਨਾ ਚਾਹੀਦਾ, ਪਰ ਇਹਨਾਂ ਲੋਕਾਂ ਨੇ ਇਹ ਸਾਰਾ ਕੁਝ ਢਿੱਲਾ ਰੱਖ ਕੇ ਹੀ ਲੋਕਾਂ ਦਾ ਕਿਰਦਾਰ ਹੀ ਇਹੋ ਜਿਹਾ ਬਣਾਇਆ ਹੋਇਆ ਸੀਗਾ ਵੀ ਢਿੱਲੇ ਸਿਸਟਮ ਦੇ ਵਿੱਚ ਹੀ ਦੇਸ਼ ਨੰਬਰ 1 ਕਹਾਏ। ਤੁਸੀਂ ਯੂਰਪ ਚਲੇ ਜਾਓ, ਤੁਸੀਂ ਅਮਰੀਕਾ, ਇੱਥੇ ਕੈਨੇਡਾ ਆਪਾਂ ਕਿਉਂ ਆਏ ਆ? ਇੱਥੇ ਕਾਨੂੰਨੀ ਸਖਤੀਆਂ ਥੋੜ੍ਹੋ ਸੀ, ਹਰ ਚੌਂਕ ਵਿੱਚ ਪੁਲਿਸ ਥੋੜ੍ਹੋ ਖੜੀ ਸੀ, ਹਰ ਬਿਜ਼ਨਸ ਤੇ ਥੋੜ੍ਹੋ ਇੰਸਪੈਕਟਰ ਬੈਠੇ ਆ, ਪਰ ਫੇਰ ਵੀ ਲੋਕਾਂ ਦੇ ਅੰਦਰ ਇਹ ਮਾਦਾ ਸੀ ਇੰਨਾ ਕੁ ਜਾਣੀ ਕਿ ਉਹਨਾਂ ਦੀ ਜ਼ਮੀਰ ਜਾਗਦੀ ਸੀ ਵੀ ਢਿੱਲੇ ਕਾਨੂੰਨ ਨਾ ਵੀ ਹੋਣ ਦੇ ਬਾਵਜੂਦ ਦੇਸ਼ ਨੰਬਰ 1 ਬਣ ਗਿਆ, ਵੀ ਉਹਨਾਂ ਦਾ ਕਿਰਦਾਰ ਇੰਨਾ ਬਲਵਾਨ ਸੀ। ਮੈਨੂੰ ਇਹ ਲੱਗਦਾ ਵੀ ਜਿੱਥੇ ਆਪਾਂ ਨੂੰ ਪੁਲਿਸ ਨੂੰ ਬਹੁਤ ਕੁਝ ਕਹਿਣ ਦੀ ਲੋੜ ਹੈ, ਸਿਸਟਮ ਦੇ ਵਿੱਚ ਬਹੁਤ ਨੁਕਸ ਕੱਢਣ ਦੀ ਲੋੜ ਹੈ, ਉਹਨੂੰ ਜਾਣੀ ਸਮੇਂ ਦਾ ਹਾਣੀ ਬਣਾਉਣ ਦੀ ਲੋੜ ਹੈ, ਉਹਦੇ ਨਾਲ ਨਾਲ ਇੱਕ ਦੇਸ਼ ਨੰਬਰ 1 ਦੇ ਵਿੱਚ ਜਿਹੜਾ ਕਿਰਦਾਰ ਬਲਵਾਨ ਕਰਨ ਦੀ ਲੋੜ ਹੈ ਸਮਾਜ ਦੀ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਮੈਂ ਸਮਝਾਂਗਾ ਵੀ ਉਹਦੇ ਵਿੱਚ ਕਮੀਆਂ ਰਹਿ ਗਈਆਂ। ਹੁਣ ਆਪਾਂ ਦੇਖਦੇ ਹਾਂ ਵੀ ਆਪਾਂ ਚਲੋ ਆਹ ਤੁਸੀਂ ਅੰਕੜੇ ਚੁੱਕ ਲਓ ਪੁਲਿਸਾਂ ਦੇ, ਅਦਾਲਤਾਂ ਦੇ, ਵਕੀਲਾਂ ਦੀਆਂ ਜਾ ਕੇ ਫਾਈਲਾਂ ਫਰੋਲ ਲਓ ਵੀ ਇੱਥੇ ਆਪਾਂ ਹੁਣ ਮੱਖਣ ਘਿਓ ਤੇ ਸ਼ਰਾਬਾਂ ਚੋਰੀ, ਸਾਰੀ ਦੁਨੀਆ ਤੋਂ ਆਏ ਹੋਏ ਲੋਕ ਆ, ਕਿਹੜੀ ਕਮਿਊਨਿਟੀ ਦੇ ਜਾਣੀ ਕਿ ਲੋਕ ਇੰਨੇ ਸਰਗਰਮ ਆ ਮੱਖਣ ਘਿਓ ਸ਼ਰਾਬਾਂ ਚੋਰੀ ਕਰਨ 'ਚ, ਤਨਖਾਹਾਂ ਮਾਰਨ ਦੇ ਵਿੱਚ, ਹਨਾ, ਚਿੱਠੀਆਂ LMIA T4 ਵੇਚਣ ਦੇ ਵਿੱਚ, ਇਹ ਇਲੀਗਲ ਐਕਸ਼ਨਸ ਨੂੰ ਮਾੜੀ ਗੱਲ ਨਾ ਸਮਝਣ ਦੇ ਵਿੱਚ। ਮੈਂ ਸਮਝਾਂਗਾ ਵੀ ਜਿੰਨੇ ਚਿਰ ਆਪਾਂ ਆਹ ਸੋਨਾ ਚੋਰੀ ਹੋਇਆ ਕਿਹੜੇ ਲੋਕ ਸੀਗੇ? ਸਾਰੇ ਪੰਜਾਬੀ ਸੀਗੇ, ਹਨਾ। LMIA ਵੇਚਣ ਦੇ ਵਿੱਚ ਪੰਜਾਬੀ ਮੋਹਰੀ ਜੀ। ਸੋ ਇਸ ਕਰਕੇ ਜਿੰਨਾ ਚਿਰ ਆਪਾਂ ਕਮਿਊਨਿਟੀ ਦਾ ਕਿਰਦਾਰ ਨਹੀਂ ਨਾ ਬਲਵਾਨ ਕਰਦੇ, ਕਿ ਜੋ ਕਿ ਜੇ ਆਪਣੀਆਂ ਅੱਖਾਂ ਦੇ ਸਾਹਮਣੇ ਮਾੜਾ ਹੋਈ ਜਾ ਰਿਹਾ ਵੀ ਹੱਥ ਵੱਜਣ ਦਾ ਮੌਕਾ, ਸਿਸਟਮ ਵੀਕ ਹੈ ਵੀ ਅਸੀਂ ਇਹਨੂੰ ਅਬਿਊਜ਼ ਕਰ ਸਕਦੇ ਹਾਂ, ਉਹਦੇ ਤੋਂ ਕਮਿਊਨਿਟੀ ਨੇ ਜਿਹੜੀਆਂ ਅੱਖਾਂ ਬੰਦ ਕੀਤੀਆਂ ਉਹਦੇ ਨਾਲ ਜ਼ਿਆਦਾ ਬੇੜਾ ਗਰਕ ਹੈ ਜਿਹੜਾ ਉਹ ਸਮਾਜ ਦੇ ਵਿੱਚ ਇੱਥੇ ਕੈਨੇਡਾ ਵਰਗੇ ਦੇਸ਼ ਦੇ ਵਿੱਚ ਸਾਡਾ ਹੋ ਰਿਹਾ ਹੈ। ਇਹ ਦੇਸ਼ ਬਚੇ ਹੋਏ ਸੀ ਇੱਦਾਂ ਵੀ ਜੇ ਲੋਕਾਂ ਦੀਆਂ ਅੱਖਾਂ ਸਾਹਮਣੇ ਕੋਈ ਇਲੀਗਲ ਐਕਸ਼ਨ ਹੋ ਰਿਹਾ ਤੇ ਉਹ ਇਲੀਗਲ ਐਕਸ਼ਨ ਕਰਨ ਵਾਲੇ ਵਾਲੀ ਨੂੰ ਕੋਈ ਨਹੀਂ ਸੀ ਕੁਛ ਕਹਿੰਦਾ, ਚੁੱਪ ਕਰਕੇ ਸਿਸਟਮ ਦੇ ਵਿੱਚ ਕੰਪਲੇਂਟ ਪਾਈ ਜਾਂਦੀ ਸੀ। ਸਿਸਟਮ ਉਸ ਵਿਅਕਤੀ ਨੂੰ ਐਸਾ ਆ ਕੇ ਨੱਪ ਲੈਂਦਾ ਸੀ ਵੀ ਉਹਦੀ ਦੁਬਾਰਾ ਜ਼ਰੂਰਤ ਹੀ ਨਹੀਂ ਸੀ ਪੈਂਦੀ ਕੋਈ ਹੀਲ ਹੁਜਤ ਕਰਨ ਦੀ। ਸੋ ਪਰ ਹੁਣ ਆਪਾਂ ਸਿਸਟਮ ਦੀ ਸਹਾਇਤਾ ਨਹੀਂ ਕਰ ਰਹੇ ਹਾਂ, ਆਪਾਂ ਇੱਕ ਦੂਜੇ ਨਾਲ ਗੱਲਾਂ ਹੀ ਕਰੀ ਜਾਂਦੇ ਹਾਂ, ਆਕਾਸ਼ ਵੱਲ ਹੀ ਦੇਖੀ ਜਾਂਦੇ ਹਾਂ। ਉਹਦੇ ਕਰਕੇ ਮੈਨੂੰ ਲੱਗਦਾ ਵੀ ਇਹ ਜਿਹੜੇ ਚੋਰ ਉਚੱਕੇ ਫਰਾਡੀਏ ਫਰਾਡਣਾ, ਉਹਨਾਂ ਦਾ ਹੌਸਲਾ ਜਾਣੀ ਕਿ ਵੀ ਉਹ ਚੂਹਿਆਂ ਤੋਂ ਗਾਂਹ ਮਗਰਮੱਛ ਤੱਕ ਏਡਾ ਵੱਡਾ ਉਹਨਾਂ ਦਾ ਜੇ ਵੀ ਮੈਂ ਕਹਾਂਗਾ ਵੀ ਜਾਲ ਫੈਲ ਜਾਂਦਾ, ਮੁੜ ਕੇ ਉਹਨਾਂ ਨੂੰ ਸੰਭਾਲਣਾ ਔਖਾ ਹੋ ਜਾਂਦਾ। ਤੁਸੀਂ ਜਰਾ ਕੁ ਕੈਲੇਡਨ ਚਲੇ ਜਾਓ, ਫਾਈਲਾਂ ਸਿਟੀ ਦੀਆਂ ਚੁੱਕ ਕੇ ਦੇਖ ਲਓ, ਆਪਾਂ ਕਹਿੰਦੇ ਹਾਂ ਵੀ ਇਲੀਗਲ ਟਰੱਕ ਯਾਰਡ ਆ ਜੀ, ਕਿਹੜੀ ਕਮਿਊਨਿਟੀ ਦਾ ਨਾਂ ਆ ਜੀ ਉਹਦੇ ਵਿੱਚ ਟੌਪ ਤੇ? ਸਾਰੀ ਦੁਨੀਆ ਦੇ ਲੋਕ ਉੱਥੇ ਕੈਲੇਡਨ ਸ਼ਹਿਰ ਵਿੱਚ ਵੀ ਰਹਿੰਦੀਆਂ, ਹੋਰ ਕਮਿਊਨਿਟੀਆਂ ਵੀ। ਉਹਨਾਂ ਨੂੰ ਸਮਝ ਆ ਗਈ ਵੀ ਅਸੀਂ ਇਹ ਟਰੱਕ ਯਾਰਡ ਕਿੱਦਾਂ ਬਣਾਉਣਾ, ਸਾਨੂੰ ਸਮਝ ਨਹੀਂ ਆਈ। ਮਤਲਬ ਇੱਕ ਮੈਂ ਸਮਝਾਂਗਾ ਵੀ ਅੰਕੜੇ ਸਾਡੇ ਸਾਹਮਣੇ ਬੋਲਦੇ ਆ। ਸਕੂਲਾਂ ਦੇ ਵਿੱਚ ਅਸੀਂ ਦੇਖ ਲੈਂਦੇ ਹਾਂ, ਜਿੰਨੇ ਟਰੱਕ ਪਾਰਕਿੰਗ ਸਕੂਲ ਪਾਰਕਿੰਗ 'ਚ ਕਰਕੇ ਜਾਂਦੇ ਆ, ਸਾਰੇ 100% ਡਰਾਈਵਰ ਉਹ ਪੰਜਾਬੀ ਸੀਗੇ।
ਸਾਰੀਆਂ ਦੂਜੀਆਂ ਕਮਿਊਨਿਟੀ ਨੂੰ ਸਮਝ ਆ ਗਈ ਵੀ ਇਹ ਸਕੂਲ ਦੀ ਪਾਰਕਿੰਗ ਦੇ ਵਿੱਚ ਆਪਾਂ ਟਰੱਕ ਨਹੀਂ ਲਾਉਣਾ, ਸਾਨੂੰ ਇਹ ਸਮਝ ਨਹੀਂ ਆਈ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਕਮਿਊਨਿਟੀ ਦਾ ਨਾਲ ਦੀ ਨਾਲ ਅਸੀਂ ਕਿਰਦਾਰ ਜਿਹੜਾ ਉਹ ਬਲਵਾਨ ਕਰੀਏ, ਨਾਲ ਸਿਸਟਮ ਨੂੰ ਸਟਰੋਂਗ ਕਰੀਏ, ਤੇ ਫਿਰ ਜਿੱਦਾਂ ਇਹ ਦੇਸ਼ ਬਿਨਾਂ ਕਾਨੂੰਨਾਂ ਤੋਂ ਹੀ ਨੰਬਰ 1 ਸੀਗਾ, ਉਹ ਬਣਾ ਸਕਦੇ ਹਾਂ ਜੀ ਆਪਾਂ।
ਬਿਲਕੁਲ ਤੁਹਾਡੀ ਗੱਲ ਸਹੀ ਆ। ਸਾਡੀ ਕਮਿਊਨਿਟੀ ਜਿਹੜੀ ਉਹ ਜਿੱਥੇ ਬਹੁਤ ਚੰਗੇ ਕੰਮ ਕਰਦੀ ਆ, ਉੱਥੇ ਕੁਝ ਕੁ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਕ੍ਰਾਈਮ ਦੇ ਵਿੱਚ, ਮਾੜੇ ਕੰਮਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ, ਡਰੱਗਸ ਹੋ ਗਈ ਚਾਹੇ ਆਹ ਜਿਹੜੀਆਂ ਐਕਸਟੋਰਸ਼ਨ ਦੀਆਂ ਘਟਨਾ ਹੋਰ ਵੀ ਹੋ।
ਤੁਸੀਂ ਪਿਛਲੇ 6 ਮਹੀਨਿਆਂ ਦੇ ਅੰਕੜੇ ਚੱਕੋ ਵੀ ਬਾਰਡਰ ਤੇ ਜਿਹੜੇ ਡਰੱਗ 'ਚ ਬੰਦੇ ਫੜ ਹੋਏ ਉਹ ਕਿਹੜੀ ਕਮਿਊਨਿਟੀ ਦੇ ਸੀਗੇ।
ਹੂੰ
ਇਹ ਹੁਣ ਕੁਝ ਕੁ ਨਹੀਂ, ਪਹਿਲਾਂ ਤੇ ਸਾਨੂੰ ਇਹ ਮੰਨਣਾ ਪਊਗਾ ਵੀ ਬਹੁਤ ਜ਼ਿਆਦੇ ਤੇ ਜ਼ਿਆਦੀਆਂ ਹੋ ਚੁੱਕੇ ਆ, ਸਾਨੂੰ ਇਹ ਮੰਨਣਾ ਪਊਗਾ ਨਾ ਇਹ ਥੋੜੇ ਤੇ ਥੋੜੀਆਂ ਆ, ਨਾ ਤੇ ਵੈਸੇ ਸਾਰੇ ਸਾਰੀਆਂ ਦੀ ਗੱਲ ਹੀ ਚੱਲਦੀ ਆ।
ਹੂੰ ਹੂੰ ਹੂੰ
ਮੈਂ ਸਮਝਾਂਗਾ ਵੀ ਵਿਦੇਸ਼ ਤੋਂ ਆਏ ਹੋਏ 100% ਲੋਕਾਂ ਨੂੰ ਕੈਨੇਡਾ ਜਾ ਕੇ ਭੱਲ ਪਚਣੀ ਚਾਹੀਦੀ ਸੀ, 100% ਨੂੰ, ਕਿਉਂਕਿ ਆਪਾਂ ਸਾਰੇ ਉੱਥੋਂ ਅੱਕੇ ਸੜੇ ਤੁਰੇ ਸੀ ਸਰਕਾਰਾਂ 'ਚ, ਪੁਲਿਸਾਂ 'ਚ, ਸਿਸਟਮਾਂ 'ਚ ਨੁਕਸ ਕੱਢ ਕੇ, ਭ੍ਰਿਸ਼ਟਾਚਾਰਾਂ 'ਚ।
ਹੂੰ ਹੂੰ।
ਇੱਥੇ ਆ ਕੇ ਸਾਨੂੰ ਭੱਲ ਕਿਉਂ ਨਹੀਂ ਪਚੀ? ਅਸੀਂ ਤੇ ਸਾਰੇ ਸੋਨੇ ਦੇ ਆਏ ਸੀ, ਫਿਰ ਅਸੀਂ ਭ੍ਰਿਸ਼ਟਾਚਾਰੀ ਕਿੱਦਾਂ ਹੋ ਗਏ, ਹਨਾ?
ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਕ੍ਰਾਈਮ ਤਾਂ ਸਤਪਾਲ ਜੀ ਡੈਫੀਨੇਟਲੀ ਤੁਹਾਡੀ ਗੱਲ ਸਹੀ ਆ ਕਿ ਸਾਡੇ ਪੰਜਾਬੀ ਕਮਿਊਨਿਟੀ ਦੇ ਵਿੱਚ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਚਲੋ, ਪਰ ਬਾਕੀ ਸ਼ਹਿਰਾਂ 'ਚ ਜਿੱਥੇ ਨਹੀਂ ਹੈ ਪੰਜਾਬੀ ਉੱਥੇ ਵੀ ਕ੍ਰਾਈਮ ਹੁੰਦੇ ਆ, ਪੂਰੇ ਕੈਨੇਡਾ 'ਚ ਹੁੰਦੇ ਆ, ਈਵਨ ਪੂਰੀ ਦੁਨੀਆ ਦੇ ਵਿੱਚ ਹੁੰਦੇ ਆ। ਮੈਂ ਜਿਹੜੀ ਗੱਲ ਤੇ ਆਉਣਾ ਚਾਹੁੰਦਾ ਉਹ ਇਹ ਹੈ ਕਿ ਕੀ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਉਹ ਕ੍ਰਾਈਮ ਕਰਨ ਤੋਂ ਪਹਿਲਾਂ 10 ਵਾਰੀ ਸੋਚਣਾ ਨਹੀਂ ਚਾਹੀਦਾ ਵੀ ਜੇ ਮੈਂ ਕ੍ਰਾਈਮ ਕੀਤਾ, ਮੈਂ ਫੜਿਆ ਗਿਆ ਤੇ ਮੈਨੂੰ ਸਜ਼ਾ ਬਹੁਤ ਵੱਡੀ ਹੋਣੀ ਆ, ਮੇਰਾ ਪਰਿਵਾਰ ਰੁਲ ਜਾਣਾ, ਮੇਰੀ ਸਾਰੀ ਉਮਰ ਅੰਦਰ ਲੱਗ ਜਾਣੀ ਆ। ਤੁਹਾਡੇ ਤੋਂ ਪਹਿਲਾਂ ਗਰੇਵਾਲ ਸਾਹਿਬ ਕਹਿ ਕੇ ਗਿਆ ਕਿ 6 ਬੰਦੇ ਮਾਰ ਦਿੱਤੇ, ਉਹਨੂੰ ਸਜ਼ਾ ਜਿਹੜੀ ਆ ਉਹ 6 ਹੀ ਕਤਲਾਂ ਦੀ ਇਕੱਠੀ ਦੇਤੀ। ਭਾਵੇਂ ਤੁਸੀਂ ਇੱਕ ਕਤਲ ਕੀਤਾ ਚਾਹੇ 20 ਕੀਤਾ, ਇੱਕੋ ਜਿਹੀ ਸਜ਼ਾ ਜਿਹੜੀ ਆ, ਕਿਉਂਕਿ ਇਕੱਠੀਆਂ ਸਜ਼ਾਵਾਂ ਕਾਰਾਂ ਚੋਰੀ ਕਰਕੇ ਜਾਂਦੇ ਆ, ਰਾਹ 'ਚੋਂ ਹੀ ਬੇਲ ਹੋ ਕੇ ਵਾਪਸ ਆ ਜਾਂਦੀ ਆ। ਕੀ ਉਹਨਾਂ ਨੂੰ ਇਹ ਡਰ ਨਹੀਂ ਹੋਣਾ ਚਾਹੀਦਾ ਕਿ ਯਾਰ ਜੇ ਅਸੀਂ ਕ੍ਰਾਈਮ ਕੀਤਾ ਤੇ ਸਾਨੂੰ ਬਹੁਤ ਵੱਡੀ ਸਜ਼ਾ ਹੋਣੀ ਆ?
ਨਹੀਂ, ਤੁਹਾਡੀ ਰਾਏ ਸਾਹਿਬ ਬਿਲਕੁਲ ਗੱਲ ਠੀਕ ਹੈ, ਕਿਉਂਕਿ ਪਹਿਲੀਆਂ 'ਚ ਸ਼ਾਇਦ ਇੱਦਾਂ ਇਹਨਾਂ ਦਾ ਸਿਸਟਮ ਚੱਲਦਾ ਰਿਹਾ ਹੋਊਗਾ ਵੀ ਇਹਨਾਂ ਨੇ ਰੱਖਿਆ ਜੀ ਵੀ ਸਾਡਾ ਕਰੈਕਸ਼ਨਲ ਸਿਸਟਮ ਹੈ, ਸਾਡਾ ਜਿਹੜਾ ਜੀ ਵੀ ਮੰਤਵ ਇਹ ਵਿਅਕਤੀ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੈਗਰੀਗੇਟ ਕਰਕੇ ਸਮਾਜ ਤੋਂ ਵੱਖਰਾ ਕਰਕੇ ਸਾਰੀ ਉਮਰ ਗਾਲ ਦੇਣਾ ਨਹੀਂ ਹੈ।
ਹੂੰ
ਸਾਡਾ ਮੰਤਵ ਇਹ ਹੈ ਵੀ ਜੇ ਉਹਨੇ ਇੱਕ ਵਾਰੀ ਕੋਈ ਗਲਤੀ ਕਰ ਲਈ ਆ ਤੇ ਉਹਨੂੰ ਸਮਝਾ ਕੇ, ਬੁਝਾ ਕੇ, ਕਾਉਂਸਲਿੰਗ ਦੇ ਕੇ ਮੁੜ ਕੇ ਦੁਬਾਰਾ ਫੇਰ ਸਮਾਜ ਦੇ ਵਿੱਚ ਮੇਨ ਸਟ੍ਰੀਮ ਦੇ ਵਿੱਚ ਰਲਾਈਏ। ਇਹ ਸਿਸਟਮ ਇੱਥੇ ਇੱਦਾਂ ਚੱਲਿਆ।
ਹੂੰ
ਪਰ ਹੁਣ ਜਿਉਂ-ਜਿਉਂ ਆਪਾਂ ਇੱਥੇ ਵਣ-ਵਣ ਦੀ ਲੱਕੜੀ ਇਕੱਠੀ ਕਰ ਲਈ ਆ ਨਾ, ਉਹਨਾਂ ਸਿਰਾਂ ਦੇ ਮੁਤਾਬਕ ਹੁਣ ਇਹ ਦੇਸ਼ ਦਾ ਸਿਸਟਮ ਆ ਜਿਹੜਾ ਉਹ ਸਾਨੂੰ ਨਹੀਂ ਜੀ ਇੱਕ ਤਰੀਕੇ ਦੇ ਨਾਲ ਇੱਥੇ ਸ਼ਾਂਤਮਈ ਸਮਾਜ ਦੇ ਸਕਦਾ।
ਹੂੰ
ਸੋ ਉਸ ਲਿਹਾਜ਼ ਨਾਲ ਮੈਨੂੰ ਲੱਗਦਾ ਵੀ ਸਿਸਟਮ ਨੂੰ ਇਸ ਵੇਲੇ ਸਮੇਂ ਦਾ ਹਾਣੀ ਬਣਾਉਣ ਦੀ ਲੋੜ ਹੈ ਤੇ ਵੱਖ-ਵੱਖ ਜਿਹੜੀਆਂ ਕਮਿਊਨਿਟੀਜ਼ ਆ ਉਹਨਾਂ ਦੇ ਵਿੱਚ ਬੜੇ ਮਹਾਨ ਲੋਕ ਵੀ ਹੈਗੇ ਆ, ਪਰ ਜੋ ਆ ਚਰਚਾਵਾਂ ਆ ਉਹਨਾਂ ਦੇ ਅੰਕੜੇ ਆਪ ਕੰਧ ਤੇ ਲਿਖਿਆ ਸੱਚ ਬੋਲ ਰਿਹਾ ਵੀ ਕਿਤੇ ਨਾ ਕਿਤੇ ਕਿਰਦਾਰ ਬਲਵਾਨ ਕਰਨ ਦੀ ਲੋੜ ਹੈ।
ਜੀ ਜੀ ਜੀ।
ਸੋ ਬਹੁਤ ਪਹਿਲੀ ਗੱਲ ਤਾਂ ਇਸ ਜਿਹੜਾ ਵੀ ਘਟਨਾਕ੍ਰਮ ਹੋਇਆ ਜਾਂ ਹੋ ਰਹੇ ਨੇ, ਸਤਪਾਲ ਭਾਜੀ ਹੋਰਾਂ ਨੇ ਬਹੁਤ ਸਾਰਾ ਫੀਲਡ ਜਿਹੜਾ ਉਹ, ਚਾਹੇ ਉਹ LMIA ਦਾ ਹੋਵੇ, ਚਾਹੇ ਉਹ ਤਨਖਾਹਾਂ ਮਾਰਨ ਦਾ ਹੋਵੇ, ਚਾਹੇ ਉਹ ਇਲੀਗਲ ਜਿਹੜੇ ਯਾਰਡ ਬਣੇ ਹੋਏ ਨੇ ਜਾਂ ਪਾਰਕਿੰਗ ਜਿਹੜੀਆਂ ਸਕੂਲਾਂ ਦੇ ਵਿੱਚ, ਸਾਰਾ ਕੁਝ ਹੀ ਉਹਨਾਂ ਨੇ ਕਵਰ ਕਰ ਦਿੱਤਾ। ਔਰ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਪਛਾਣਦੇ ਹੋਏ ਅਸੀਂ ਖੁਦ ਨੂੰ ਸੋਹਣਾ ਬਣਾ ਲਈਏ ਤੇ ਆਲਾ ਦੁਆਲਾ ਜਿਹੜਾ ਆਪਣੇ ਆਪ ਸੋਹਣਾ ਬਣ ਜਾਣਾ, ਹਰ ਇੰਡੀਵਿਜੂਅਲ ਦਾ ਇਹ ਫਰਜ਼ ਹੈ। ਸੋ ਸਤਪਾਲ ਜੀ, ਤੁਸੀਂ ਜੇ ਮੈਂ ਲਾਸਟ ਤੇ ਕਹਾਂ ਕਿ ਤੁਸੀਂ ਕਮਿਊਨਿਟੀ ਨੂੰ ਕਿਵੇਂ ਅਗਾਹ ਕਰਨਾ ਚਾਹੁੰਦੇ ਹੋ ਜਾਂ ਕਾਨੂੰਨ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਕਿ ਆਮ ਲੋਕ ਜਿਹੜੇ ਸਾਡਾ ਪ੍ਰੋਗਰਾਮ ਸੁਣਦੇ ਆ, ਉਹ ਇਸ ਕ੍ਰਾਈਮ ਨੂੰ ਘਟਾਉਣ ਦੇ ਲਈ ਆਪਣਾ ਯੋਗਦਾਨ ਕਿੰਨਾ ਪਾ ਸਕਦੇ ਆ ਜੀ?
ਬਿਲਕੁਲ ਜੀ, ਮੈਂ ਸਮਝਾਂਗਾ ਜੀ ਵੀ ਇਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹੇ ਹੀ ਸੀਗੇ। LMIA ਜਿਨ੍ਹਾਂ ਨੇ ਨਹੀਂ ਸੀ ਵੇਚਣੀ, ਉਹਨਾਂ ਨੇ ਨਹੀਂ ਵੇਚੀ, ਭਾਵੇਂ ਕਾਨੂੰਨ ਢਿੱਲਾ ਹੀ ਸੀ। ਪਰ ਮੈਂ ਸਮਝਾਂਗਾ ਕਿ ਸੰਤ ਸਿੰਘ ਜੀ ਮਸਕੀਨ ਜਿਹੜਾ ਕਹਿ ਗਏ ਵੀ ਜਦੋਂ ਹੱਥ ਮਾਰਨ ਦਾ ਮੌਕਾ ਮਿਲਦਾ, ਚੋਰ ਵੱਡਾ ਜਾਂ ਛੋਟਾ, ਉਹ ਹੱਥ ਮਾਰਨ ਦੇ ਮੌਕੇ ਨੇ ਡਿਟਰਮਿਨ ਕਰਨਾ।
ਹੂੰ
ਵੱਡਾ ਮੌਕਾ ਵੱਡਾ ਚੋਰ। ਆ ਸੋਨਾ ਕਈ ਕੁਇੰਟਲ ਚੋਰੀ ਕਰ ਲਿਆ ਨਾ।
ਹੂੰ ਹੂੰ
ਸੋ ਇਸ ਕਰਕੇ ਜੇ ਛੋਟਾ ਹੱਥ ਵੀ ਆ ਮੈਂ ਕਿਸੇ ਨੂੰ ਮਿਨੀਮਮ ਵੇਜ ਨਾ ਦਿਆਂ, ਮੈਂ ਇਹਦੀ $2 ਮਾਰ ਲਵਾਂ, ਇਹਨੂੰ ਇੱਦਾਂ ਕਰ ਲਵਾਂ। ਸੋ ਇਹ ਜਿੰਨਾ ਕੁ ਹੱਥ ਕਿਸੇ ਦਾ ਪੈਂਦਾ, ਮੈਂ ਸਮਝਾਂਗਾ ਵੀ ਜੇ ਇਹ ਕਿਰਦਾਰ ਅਸੀਂ ਲੈ ਕੇ ਉੱਥੋਂ ਝੋਲਾ ਚੁੱਕ ਕੇ ਤੁਰੇ ਸੀ ਤੇ ਉਹਦੇ ਨਾਲ ਸਾਨੂੰ ਸਾਡਾ ਸਵਰਗ ਇਸ ਧਰਤੀ ਪੂਰੀ ਤੇ ਨਹੀਂ ਮਿਲਣਾ। ਸੋ ਅਸੀਂ ਕਾਨੂੰਨਾਂ ਨੂੰ, ਸਿਸਟਮਾਂ ਨੂੰ ਜਿੰਨਾ ਮਰਜ਼ੀ ਕੋਸ ਲਈਏ, ਇੱਦਾਂ ਆਪਣੀ ਉਮਰ ਨਿਕਲ ਜਾਏਗੀ, ਸਦੀਆਂ ਨਿਕਲ ਗਈਆਂ।
ਹੂੰ
ਉਹ 1469 ਚ ਗੁਰੂ ਨਾਨਕ ਦੇਵ ਜੀ ਆਏ ਸੀ, ਆਪਾਂ ਕਹਿੰਦੇ ਉਦੋਂ ਵੀ ਜੱਗ ਡੁੱਬ ਚੱਲਾ ਸੀ।
ਹੂੰ
ਮੈਨੂੰ ਲੱਗਦਾ ਵੀ ਅੱਜ ਨਾਲੋਂ ਵੱਧ ਸ਼ਾਇਦ ਨਾ ਡੁੱਬ ਚੱਲਾ ਹੋਵੇ।
ਹੂੰ
ਅੱਜ ਤਾਂ ਗੁਰੂ ਸਾਹਿਬ ਆ ਕੇ ਵੀ ਚੱਲ ਗਏ।
ਹੂੰ ਹੂੰ
ਸੋ ਇਸ ਕਰਕੇ ਆਪਾਂ ਬਾਣੀਆਂ ਨੂੰ ਮੱਥਾ ਟੇਕਦੇ ਹਾਂ। ਸਾਡੇ ਵਿੱਚੋਂ ਤੇ ਕ੍ਰਾਈਮ ਐਲੀਮੈਂਟ ਇੰਨੀ ਵੱਡੀ ਤਾਦਾਦ ਦੇ ਵਿੱਚ, ਉਹ ਵੀ ਕੈਨੇਡਾ ਵਰਗੇ ਨੰਬਰ 1 ਮੁਲਕ ਦੇ ਵਿੱਚ, ਤੁਸੀਂ ਕੋਈ ਅੰਕੜਾ ਚੁੱਕ ਕੇ ਤਾਂ ਦੇਖੋ, ਸਾਰੀ ਦੁਨੀਆ ਇੱਥੇ ਰਹਿੰਦੀ ਆ, ਹੋਰ ਕਮਿਊਨਿਟੀਜ਼ ਹੈਗੀਆਂ। ਸੋ ਮੈਨੂੰ ਲੱਗਦਾ ਵੀ ਇਹ ਥੋੜ੍ਹੇ ਥੋੜ੍ਹੀਆਂ ਕੁਝ ਦਾ ਰਾਗ ਜਿਹੜਾ ਹੁਣ ਸਾਨੂੰ ਛੱਡਣਾ ਪਊਗਾ। ਪਹਿਲੀ ਗੱਲ ਤੇ ਜੇ ਅਸੀਂ ਆਇਡੈਂਟੀਫਾਈ ਸਹੀ ਨਹੀਂ ਨਾ ਕਰਦੇ ਵੀ ਮੁਸ਼ਕਲ ਹੈ ਕੀ ਹੈ, ਵੀ ਮੁਸ਼ਕਲ ਸਾਡੇ ਵਿੱਚ ਹੈ ਕਿ ਮੁਸ਼ਕਲ ਕੈਨੇਡਾ ਵਿੱਚ ਹੈ, ਕੈਨੇਡਾ ਵਿੱਚ ਵੀ ਹੋਊਗੀ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਜੇ ਸਾਡਾ ਕਿਰਦਾਰ ਬਲਵਾਨ ਹੁੰਦਾ ਤੇ ਕੈਨੇਡਾ ਦਾ ਸਿਸਟਮ ਸਾਡੇ ਆਉਣ ਤੋਂ ਪਹਿਲਾਂ ਜੇ ਸਾਨੂੰ ਉੱਥੇ ਸੁਪਨੇ ਆਉਂਦੇ ਆ, ਇਹਨਾਂ ਨਰਮ ਕਾਨੂੰਨਾਂ ਨਾਲ ਹੀ ਇਹ ਦੇਸ਼ ਨੰਬਰ 1, ਤੇ ਆ ਕੇ ਫਿਰ ਕੀ ਗੱਲ ਆ ਵੀ ਜੇ ਹੱਥ ਮਾਰਨ ਦਾ ਮੌਕਾ ਮਿਲਿਆ ਤੇ ਆਪਾਂ ਮਾਰਨ ਲੱਗ ਗਏ।
ਹੂੰ
ਇੱਥੇ ਕਿਤੇ ਨਾ ਕਿਤੇ ਕਿਰਦਾਰ ਦੇ ਵਿੱਚ ਸਾਡੇ ਵਿੱਚ ਨੁਕਸ ਹੈਗਾ।
ਜੀ
ਪਹਿਲੀ ਗੱਲ ਤੇ ਇਹਨੂੰ ਅਸੀਂ ਆਇਡੈਂਟੀਫਾਈ ਕਰ ਲਈਏ, ਮੰਨ ਲਈਏ, ਇਹਦੇ ਤੇ ਕਮਿਊਨਿਟੀ ਨੂੰ ਐਜੂਕੇਟ ਕਰਨਾ ਸ਼ੁਰੂ ਕਰੀਏ ਤੇ ਸਭ ਕੁਝ ਠੀਕ ਹੋ ਸਕਦਾ ਹੈ। ਬਿਨਾਂ ਕਾਨੂੰਨਾਂ ਤੋਂ ਹੀ ਇਹ ਚੋਟੀ ਦੇ ਨੰਬਰ 1, ਬਿਨਾਂ ਸਖਤ ਕਾਨੂੰਨਾਂ ਤੋਂ ਇਹ ਚੋਟੀ ਦੇ ਨੰਬਰ 1 ਦੇਸ਼ ਕਿਉਂ ਕਹਾਏ? ਲੋਕਾਂ ਦਾ ਕਿਰਦਾਰ ਬਲਵਾਨ ਐਜੂਕੇਸ਼ਨ ਸਿਸਟਮ ਦੇ ਵਿੱਚ ਇਹਨਾਂ ਨੇ ਕਰਨਾ ਸਿੱਖਿਆ।
ਹੂੰ ਹੂੰ
ਸਾਨੂੰ ਉਹ ਗੁੜਤੀ ਦੇ ਵਿੱਚ ਚੀਜ਼ਾਂ ਨਹੀਂ ਮਿਲੀਆਂ। ਉੱਥੇ ਠੀਕ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿਸਟਮ ਜਿਹੜਾ ਉਹ ਸਾਡਾ ਜੀ ਚੱਲੀ ਜਾਂਦਾ, ਪਰ ਭੱਜਣ ਦਾ ਸਬੂਤ ਇਹੀ ਆ ਵੀ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਕ ਜਗ੍ਹਾ ਜਿਹੜੀ ਉਹ ਉਜੜੀ ਹੋਈ ਆ, ਸਾਡਾ ਉੱਥੇ ਦਿਲ ਨਹੀਂ ਲੱਗਦਾ, ਅਸੀਂ ਨਵੀਂ ਜਗ੍ਹਾ ਵੱਲ ਨੂੰ ਜਾਣਾ ਚਾਹੁੰਦੇ ਹਾਂ, ਸਾਨੂੰ ਭਾਉਂਦੀ ਹੈ ਤੇ ਨਵੀਂ ਭਾਉਂਦੀ ਆ ਜਗ੍ਹਾ, ਤੇ ਉੱਥੇ ਜਾ ਕੇ ਜੇ ਅਸੀਂ ਆਪਣੇ ਆਪ ਵਿੱਚ ਕਿਰਦਾਰ 'ਚ ਕੋਈ ਬਦਲਾਅ ਕਰਨ ਨੂੰ ਤਿਆਰ ਹੀ ਨਹੀਂ ਤੇ ਫਿਰ ਸਿੱਟਾ ਸੇਮ ਨਿਕਲ ਰਿਹਾ ਸਾਡੇ ਵਾਸਤੇ। ਆਪਾਂ ਉੱਥੇ ਵੀ ਰੋਈ ਜਾਂਦੇ ਸੀ, ਇੱਥੇ ਵੀ ਰੋਈ ਜਾਂਦੇ ਹਾਂ।
ਬਿਲਕੁਲ।
ਬਿਲਕੁਲ। ਗੁਰਬਾਣੀ ਦੇ ਵਿੱਚ ਬਹੁਤ ਵੱਡੀ ਗੱਲ ਜਿਹੜੀ ਸਤਪਾਲ ਭਾਜੀ ਹੋਰਾਂ ਨੇ ਕਿਹਾ ਕਿਰਦਾਰ ਦੀ। ਗੁਰਬਾਣੀ ਨੂੰ ਅਸੀਂ ਮੰਨਦੇ ਹਾਂ, ਮੱਥਾ ਟੇਕਦੇ ਹਾਂ, ਹਰ ਰੋਜ਼ ਪਾਠ ਵੀ ਕਰਦੇ ਹਾਂ। ਗੁਰਬਾਣੀ 'ਚ ਇੱਕ ਲਾਈਨ ਆਉਂਦੀ ਹੈ ਕਿ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਗੁਰਬਾਣੀ 'ਚ ਲਿਖਿਆ ਕਿ ਸੱਚ ਤੋਂ ਥੱਲੇ ਸਾਰੀਆਂ ਚੀਜ਼ਾਂ ਨੇ, ਪਰ ਸੱਚ ਤੋਂ ਵੀ ਉੱਪਰ ਇੱਕ ਚੀਜ਼ ਆ, ਉਹ ਹੈ ਬੰਦੇ ਦਾ ਆਚਰਣ। ਜੇ ਸਾਡਾ ਕਿਰਦਾਰ ਜਿਹੜਾ ਆਚਰਣ, ਚਾਲ ਚੱਲਣ ਉਹ ਠੀਕ ਹੋਵੇ ਤਾਂ ਪੁਲਿਸਾਂ ਦੀ, ਕਾਨੂੰਨ ਦੀ, ਕਿਸੇ ਤਰੀਕਿਆਂ ਦੀ ਕਿਸੇ ਤਰ੍ਹਾਂ ਦੀ ਲੋੜ ਹੀ ਨਹੀਂ। ਸੋ ਸਾਨੂੰ ਆਪਣੇ ਅੰਦਰ ਝਾਕਣਾ ਚਾਹੀਦਾ ਹੈ, ਆਪਣੇ ਅੰਦਰ ਵੇਖਣਾ ਚਾਹੀਦਾ ਹੈ, ਸਵੈ ਐਨਾਲਿਸਿਸ। ਅਸੀਂ ਆਪਣਾ ਆਪਣਾ ਜਿਹੜਾ ਆਲਾ ਦੁਆਲਾ ਸਾਫ਼ ਕਰ ਲਈਏ, ਪੂਰੀ ਦੁਨੀਆ ਜਿਹੜੀ ਆ ਉਹ ਖੁਸ਼ਹਾਲ ਹੋ ਸਕਦੀ ਆ। ਸੋ ਸਤਪਾਲ ਭਾਜੀ, ਤੁਹਾਡਾ ਟਾਈਮ ਕੱਢਣ ਲਈ, ਚੰਗੇ ਵਿਚਾਰ ਦੇਣ ਲਈ ਬਹੁਤ ਧੰਨਵਾਦ ਜੀ।
Thank you ਜੀ ਰਾਏ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਵੈਸੇ ਭੁੱਲ ਗਿਆ ਤੁਹਾਨੂੰ ਹੈਪੀ ਬਰਥਡੇ ਕਹਿਣਾ ਜੀ, ਬਹੁਤ ਬਹੁਤ ਤੁਹਾਨੂੰ ਜਨਮ ਦਿਨ ਦੀਆਂ ਮੁਬਾਰਕਾਂ।
Thank you, thank you, thank you, thank you so very much
ਤੇ ਮੈਂ ਇੱਦਾਂ ਹੀ ਗੁਰੂ ਮਹਾਰਾਜ ਜੀ ਤੋਂ ਕਿਰਪਾ ਰੱਖਣ, ਤੁਸੀਂ ਬੜੀ ਸਮਾਜ ਦੀ ਸੇਵਾ ਕੀਤੀ ਹੈ ਤੇ ਹੋਰ ਚੜ੍ਹਦੀ ਕਲਾ ਦੇ ਵਿੱਚ ਰਹੋ। ਔਰ ਕੰਚਨ ਮਾਟੀ ਜਾਣੇ ਜੀ, ਆਪਣੀ ਬਾਣੀ ਦੇ ਵਿੱਚ ਲਿਖਿਆ ਹੋਇਆ ਨਾ ਵੀ ਤੁਹਾਡੇ ਸਾਹਮਣੇ ਜੇ ਸੋਨੇ ਦਾ ਟੋਕਰਾ ਪਿਆ ਨਾ, ਉਹ ਤੁਹਾਡਾ ਨਹੀਂ ਹੈ ਤੇ ਤੁਹਾਡੇ ਵਾਸਤੇ ਉਹ ਮਿੱਟੀ ਹੈ।
ਜੀ। ਜੀ।
ਜਿੱਦਣ ਇਹ ਕਿਰਦਾਰ ਅਸੀਂ ਧਾਰਨ ਕਰ ਲਿਆ, ਤੁਸੀਂ ਦੇਖਿਓ ਸਮਾਜ ਦੇ ਵਿੱਚ ਕਿੰਨੇ ਵੱਡੇ ਸੁਧਾਰ ਹੋਣੇ ਸ਼ੁਰੂ ਹੋ ਜਾਣਗੇ।
ਮਿੱਟੀ ਹੈ, ਬਿਲਕੁਲ ਜੀ,
ਪਰ ਉਹ ਗਰੀਡ ਹੈ, ਸਾਡੇ ਵਿੱਚ ਲਾਲਚ ਹੈ, ਇਹ ਚੀਜ਼ਾਂ ਅਸੀਂ ਜਕੜਨਾ, ਇਹਨਾਂ ਨੂੰ ਜੱਫਾ ਮਾਰਨਾ ਚਾਹੁੰਦੇ ਹਾਂ ਇਸ ਜਹਾਨ ਦੇ ਵਿੱਚੋਂ ਇੱਦਾਂ ਆ ਕੇ ਥੋੜ੍ਹੀ ਦੇਰ ਦੇ ਲਈ, ਤੇ ਕਿਤੇ ਨਾ ਕਿਤੇ ਸਾਨੂੰ ਇਹ ਸੁਧਾਰ ਜੇ ਕਰ ਲਾਂਗੇ ਤੇ ਵਧੀਆ ਜੀ।
ਬਿਲਕੁਲ ਬਿਲਕੁਲ। ਜੀ, ਬਹੁਤ ਧੰਨਵਾਦ ਤੁਹਾਡਾ।